ਹਾਂਜੀ ਬਾਬਿਓ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤੁਹਾਨੂੰ ਦਿਖਾਉਣੇ ਆ PREET ਨੌਂ ਸੌ ਪਚਵੰਜਾ। ਅੱਜ ਤੁਹਾਨੂੰ ਇਹਦੀ PERFORMANCE ਚੈੱਕ ਕਰਾਉਣੇ ਆ। ਦੇਖੋ, ਸੱਤ ਫੁੱਟਾ ਰੂਟਾਵੀਟਰ ਆ, ਬਰਸੀਮ ਵਾਲਾ ਕਿਆਰਾ ਤਿਆਰ ਕਰਦੇ ਆ। ਤੇ ਇਹ ਹੈਗਾ ਆਪਣੇ ਅਰਪਣ ਆੜੀ ਦਾ। ਦੇਖੋ ਰੂਟਾਵੀਟਰ ਲੱਗਿਆ ਹੋਇਆ ਤੇ ਬਰਸੀਮ ਵਾਲਾ ਕਿਆਰਾ ਤਿਆਰ ਕਰਦਾ ਇਹ ਚੱਲਦਾ। ਤੇ ਬਾਕੀ ਇਹਨਾਂ ਨੇ ਹੁਣ ਸੋਨਾਲੀਕਾ ਲੈ ਕੇ ਆਉਣਾ ਫੋਰ ਬਾਈ ਫੋਰ ਨਵਾਂ। ਤੇ ਇਹਨੂੰ ਸਾਰੇ ਜਣੇ ਕਮੈਂਟਾਂ 'ਚ ਮੁਬਾਰਕਾਂ ਦੇ ਦਿਓ। ਉਹ ਚੱਲਦਾ ਦੇਖੋ। ਲੋ ਜੀ ਦੇਖੋ ਜੀ, ਆ ਬੂਝਿਆਂ ਵਾਲਾ ਹਰਾ ਬੀਜਿਆ ਹੋਇਆ ਸੀ ਪਹਿਲਾਂ ਇਹਨਾਂ ਦਾ, ਉਰੇ ਆ ਬੀਜਿਆ ਹੋਇਆ ਥੋੜਾ ਜਿਹਾ। ਤੇ ਉੱਧਰ ਗੁਰਦੁਆਰਾ ਸ੍ਰੀ ਸਲਿਆਣਾ ਸਾਹਿਬ। ਦੇਖੋ ਬਾਕੀ ਮੁੰਡਾ ਪ੍ਰੀਤ ਚਲਾਉਂਦਾ। ਪਹਿਲੇ ਲੋ ਚ ਚੱਲਦਾ ਟਰੈਕਟਰ, ਤਿੰਨ ਸਿਲੰਡਰ ਆ ਇਹ PREET ਨੌਂ ਸੌ ਪਚਵੰਜਾ। ਦੇਖੋ ਆਹ ਤਿੰਨ ਸਿਲੰਡਰ ਆ ਇਹ। ਪਹਿਲੇ ਲੋ ਚ ਚਲਾਉਂਦਾ, ਫੁੱਲ ਲਿਫਟ ਥੱਲੇ ਆ ਕੇ। ਦੂਜਿਆਂ ਵਾਲਾ ਹਰਾ। ਮੁੰਡਾ ਤੀਜਾ ਗੇੜਾ ਲੈ ਆਇਆ, ਪਹਿਲੇ ਦੋ ਗੇੜੇ ਇੱਧਰ ਦੇ ਤੇ ਤੀਜਾ ਲਈ ਜਾਂਦਾ। ਦੇਖੋ ਦੰਦ ਕੱਢਦਾ। ਦੇਖੋ ਆ ਛੱਡ ਗਿਆ ਇੰਨੀ ਫਾਂਟ। ਥੋੜੇ ਹੈਵੀ ਡਰਾਈਵਰ ਆ। ਓਏ ਓਏ, ਆਈ ਮੋੜਦਾ ਦਾ ਪੱਟੂ ਦੇਖੋ।
ਥੋੜਾ ਟ੍ਰੇਨਡ ਕਰਨਾ ਇਹਨੂੰ ਆਪਾਂ ਨੇ। ਆ ਫੇਰ ਛੱਡ ਗਿਆ ਉਰੇ, ਉੱਥੇ ਵੀ ਛੱਡ ਗਿਆ। ਹੈਂ, ਕਮਾਉਂਦਾ ਬਈ ਲਿਫਟ ਜਾ ਕੇ ਕੱਢਦਾ ਟਾਇਰ ਫਿਰ ਰੋਕਦਾ। ਆ ਦੇਖੋ ਮਿੱਤਰੋ, ਇੱਕ ਟਰੈਕਟਰ ਲਾਇਆ ਦਾ ਇਹਨਾਂ ਨੇ, ਟਰੈਕਟਰ ਲੈ ਕੇ ਆਉਣਾ ਸੋਨਾਲੀਕਾ, ਉਹਦੇ ਨਾਲ ਵੀ ਚੈੱਕ ਕਰਾਂਗੇ। ਹੈ ਪੰਦਰਾਂ ਚੱਕਰ ਤੇ ਚੱਲਦਾ ਹੈ। ਬਾਕੀ ਮਿੱਤਰੋ ਇਹਦੀ ਜ਼ਿੰਮੇਵਾਰੀ ਆ ਹਰੇ ਚਾਰੇ ਤੇ ਹੈ, ਤੇ ਹੁਣ ਇਹ ਬਰਸੀਮ ਬੀਜੂਗਾ। ਆ ਚੰਗਾ ਫਿਰ। ਲੋ ਜੀ, ਆ ਚੱਲਦਾ ਇਹਦਾ ਟਰੈਕਟਰ ਤੇ ਹੁਣ ਆਪਾਂ ਚੱਲੇ ਆ ਘਰੇ। ਤੇ ਡੈਡੀ ਦਾ ਫੋਨ ਆਇਆ ਵੀ ਆਲੂ ਵਾਲਾ ਜਿੰਦਾ ਪਾ ਕੇ ਲੈ ਜਾ, ਵੀ ਪਿੰਡ ਅੰਕਲ ਦੇ ਆਲੂਆਂ 'ਚ ਵੱਟ ਪਾ ਕੇ ਆਉਣੀ ਆ, ਖਾਲ ਪਾ ਕੇ ਆਉਣਾ ਆਪਾਂ ਨੇ। ਤੇ ਹੁਣ ਆਪਾਂ ਚੱਲਦੇ ਆ ਘਰੇ, ਟਰਾਲੀ ਟਰੂਲੀ ਕੱਢ ਕੇ ਜਿੰਦਾ ਪਾਉਣੇ ਆ ਆਲੂ ਵਾਲਾ ਤੇ ਪਿੰਡ ਚੱਲ ਕੇ ਉਹਨਾਂ ਦੇ ਖਾਲ ਪਾ ਆਈਏ। ਆ ਖੜਾ ਆਪਣਾ ਮੋਟਰਸਾਈਕਲ ਸਪਲੈਂਡਰ ਜੈਡ ਬਲੈਕ ਵਾਲੀ ਅੱਛੀ ਆਬੀ। ਤੇ ਚਲੋ ਹੁਣ ਉਹਨੂੰ ਫਿਰ ਮਿਲਦੇ ਆ। ਲੋ ਜੀ ਮਿੱਤਰੋ, ਮੈਂ ਟਰਾਲੀ ਕੱਢ ਕੇ ਪਿੱਛੇ ਜਿੰਦਾ ਪਾ ਲਿਆ ਸੀਗਾ ਤੇ ਇਹਦੇ ਉੱਪਰ ਮੈਂ ਪਸ਼ੂਆਂ ਦਾ ਦਾਣਾ ਵੀ ਧਰ ਲਿਆ। ਉੱਥੇ ਚੱਕੀ ਤੇ ਧਰ ਜਾਂਗੇ, ਜਾਂਦੇ ਜਾਂਦੇ ਚੱਕੀ ਦੇ ਮੂਹਰ ਦੀ ਲੰਘਣਾ ਤੇ ਉਹ ਵੀ ਦਿਖਾ ਦਾਂਗੇ ਤੁਹਾਨੂੰ। ਤੇ ਉਹ ਤੋਂ ਬਾਅਦ ਆਪਾਂ ਚੱਲਾਂਗੇ ਵੱਟ ਪਾਉਣ। ਲੋ ਜੀ ਮਿੱਤਰੋ, ਆਪਾਂ ਦਾਣਾ ਤਾਂ ਧਰਿਆ ਈ ਚੱਕੀ ਤੇ, ਤੇ ਹੁਣ ਆਪਾਂ ਜਿੰਦਾ ਲੈ ਕੇ ਆ ਗਏ। ਦੇਖੋ ਉਰੇ ਪਾਉਣੇ ਨੇ ਆ ਖਾਲ, ਤੇ ਆ ਉਰੇ ਪਾਉਣੇ ਨੇ ਜੀ ਆਪਾਂ ਨੇ ਖਾਲ, ਤੇ ਜਿੰਦਾ ਪਾਇਆ ਹੋਇਆ ਦੇਖੋ ਇੱਧਰ। ਬਾਕੀ ਦਰਖਤ ਦੇਖੋ, ਇੱਥੇ ਪਾਉਣੇ ਨੇ ਖਾਲ ਤੇ ਖਾਲ ਪਾ ਕੇ ਫਿਰ ਘਰੇ ਚੱਲਾਂਗੇ। ਤੇ ਹਾਂਜੀ ਮਿੱਤਰੋ, ਆਪਾਂ ਖਾਲ ਵੀ ਪਾਇਆ ਏ ਅੰਕਲ ਕੇ। ਤੇ ਬਾਕੀ ਅੱਜ ਦੀ ਵੀਡੀਓ ਇੰਨੀ ਕੁ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਮਿਲਦੇ ਆ ਨੈਕਸਟ ਵਲੌਗ 'ਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। Thanks for watching.